ਕਿਵੇਂ ਸੁੱਖੇ?
ਕਿਵੇਂ ਉਹੀ ਗੱਲ ਬਣ ਗਈ
ਹੈਂ?
ਜਿਹੜੀ ਤੂੰ ਕੱਲ ਆਖਿਆ ਸੀਗਾ।
ਮੈਂ ਤੈਨੂੰ ਆਖਿਆ ਸੀ ਨਾ ਕੱਲ
ਵੱਢ ਕੇ ਖੜੀ।
ਵੀ ਆਪਾਂ ਅੱਜ ਖੜੀ ਵੀ ਆਪਾਂ ਅੱਜ ਖੜੀ ਖੜੀ ਵੱਢ ਲਈਏ ਤੇ ਕੱਲ ਨੂੰ ਤਾਂ ਪਤਾ ਨਹੀਂ ਕਿਵੇਂ ਮਿਲੂ ਆਪਾਂ ਨੂੰ।
ਲੋ ਡਿੱਗੀ। ਆਹ ਤਾਂ
ਹੈ
ਆਹ ਤਾਂ ਠੀਕ ਹੀ ਹੈ।
ਬਾਸਮਤੀ
ਇਹ ਬੜਾ ਤਕੜਾ ਸ਼ੂ ਸ਼ੂ ਪਈ ਹੁੰਦੀ ਸੀ ਮਾੜਾ।
ਹੈਂ ਬੜਾ ਤਗੜਾ ਝਖੇੜਾ ਸੀਗਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlog channel ਤੇ।
ਇਹ ਬਈ ਵੀਹ ਅੱਸੂ ਨੂੰ ਆਇਆ ਜਿਹੜਾ ਤਿੰਨ ਅੱਸੂ ਨੂੰ ਆਉਣਾ ਸੀਗਾ, ਭੁੱਲ ਗਿਆ।
ਲਓ ਬਾਈ, ਆਪਾਂ ਕੱਲ ਜਦੋਂ ਪੱਠੇ ਵੱਢਦੇ ਸੀ ਨਾ, ਤੇ ਉਦੋਂ ਆਪਾਂ ਆਖਿਆ ਸੀਗਾ ਬਾਈ ਸੁੱਖੇ ਨੂੰ, ਮੈਂ ਕਿਹਾ ਅੱਜ ਆਪਾਂ ਵੱਢ ਲਈਏ ਚਰੀ, ਆਪਾਂ ਨੂੰ ਖੜੀ ਮਿਲ ਗਈ ਤੇ ਕੱਲ ਨੂੰ ਹੋ ਸਕਦਾ ਆਪਾਂ ਨੂੰ ਵੀ ਲੰਮੀ ਪਈ ਵੱਢਣੀ ਪਵੇ। ਤੇ ਆਹ ਤੁਸੀਂ ਹਾਲ ਵੇਖ ਲਓ, ਆਹ ਝੋਨਾ ਚਰੀ ਵਿਖਾਉਣਾ ਮੈਂ ਤੁਹਾਨੂੰ, ਬਹੁਤ ਮੰਦੇ ਹਾਲ ਕੀਤੇ ਪਏ ਆ ਬਾਈ। ਜਿਹੜੇ ਬਾਸਮਤੀ ਸੀ ਨਾ ਕੱਚੇ, ਉਹ ਕਈ ਤਾਂ ਐਂ ਕਰਦੇ ਜਿਵੇਂ ਸੁਹਾਗਾ ਵੱਜਿਆ ਹੁੰਦਾ। ਆਪਣੇ ਤਾਂ ਹਜੇ ਫੇਰ ਵੀ ਹਿਸਾਬ ਚ ਹੈ ਨਾ, ਜਿਵੇਂ ਆ ਹੈ, ਐਂ ਤਾਂ ਹੈਗਾ ਹੀ ਹੈ, ਅੱਧਾ ਖੜਾ ਅੱਧਾ ਕੁ ਡਿੱਗਿਆ ਸਮਝ ਲਾ, ਹੈਨਾ।
ਇੱਥੇ ਬਾਹਰ ਚੱਲ ਜੋ ਪਰਮਾਤਮਾ ਨੂੰ ਮਨਜ਼ੂਰ।
ਤੇ ਮਿਲਣਾ ਤਾਂ ਬਈ ਉਹੀ ਹੈ ਜਿਹੜਾ ਜਿਹੜਾ ਆਪਣੇ ਕਰਮਾਂ 'ਚ ਲਿਖਿਆ ਹੈ। ਆਪਾਂ ਕਿੰਨੀ ਭੱਜਾ ਨੱਸੀ ਕਰ ਲਓ, ਮਿਲਣਾ ਤਾਂ ਉਹੀ ਹੈ। ਤੇ ਆ ਇੱਧਰ ਚਰੀ ਬਈ, ਆ ਵੇਖ ਲਓ, ਆ ਉਹ ਚਰੀ ਹੈ ਜਿਹੜੀ ਆਪਾਂ ਕੱਲ ਵੱਢ ਕੇ ਲੱਦ ਕੇ ਲਗਾਏ ਸੀ। ਬਸ ਕੋਈ ਟਾਵੇਂ ਟਾਵੇਂ ਟਾਂਡੇ ਖੜੇ ਆਏ ਵੇਖਣ ਵਾਸਤੇ, ਤੇ ਨਹੀਂ ਜਮਾਂ ਐ ਕੀਤੀ ਪਈ ਐ ਜਿਵੇਂ ਸੁਹਾਗਾ ਮਾਰਿਆ ਹੁੰਦਾ।
ਅੱਗੇ ਤਿੰਨ ਅੱਸੂ ਨੂੰ ਕਹਿੰਦੇ ਹੁੰਦੇ ਆ, ਹੁੰਦਾ ਹੁੰਦਾ ਹਨਾ।
ਅਜੇ ਸੁੱਖੇ ਜਿਹੜਾ ਸੀ ਨਾ ਪੱਕਿਆ ਝੋਨਾ, ਉਹ ਬਚਿਆ ਜੀ। ਲਿਆ ਦਾਤੀ ਕਿੱਥੇ ਵੱਢੀਏ, ਉਰੇ ਲਿਆ, ਇੱਧਰੋਂ ਵੱਢੇ ਜਾਣਗੇ। ਅੱਜ ਬਈ ਡਿੱਗੀ ਵੱਢਾਂਗੇ ਚਰੀ, ਫਿਰ ਕੱਲ ਆਪਾਂ ਖੜੀ ਵੱਢ ਲਈ। ਹਜੇ ਸੁੱਖਿਆ ਕੱਚਾ ਸੀਗਾ ਝੋਨਾ ਆਪਣਾ। ਵੇਖੋ ਬਈ ਝੋਨੇ ਡਿੱਗੇ ਉਹ ਉੱਥੋਂ ਤੱਕ, ਬਾਸਮਤੀ ਬਾਸਮਤੀ ਡਿੱਗੇ ਆ। ਤੇ ਦੂਜੇ ਜਿਹੜੇ ਹੈਗੇ ਆ ਇੱਧਰ ਵੇਖੋ, ਇਹ ਨਹੀਂ ਉਹਨੇ ਡਿੱਗੇ, ਇਹ ਤਾਂ ਚੱਲ ਕਿਤੇ ਯਾਰ ਵੀ ਐਂ ਡਿੱਗੀ ਪੈਂਦੀਆਂ ਜਿੱਥੇ ਦਰਖਤਾਂ ਥੱਲੇ ਕੋਈ ਦੌਗੀਆਂ ਤੇ, ਪਰ ਜਿਹੜੇ ਬਾਸਮਤੀ ਆ ਨਾ, ਇਹ ਬਾਹਲੇ ਡਿੱਗੇ ਆ। ਜਿਹੜੇ ਥੋੜੇ ਜਿਹੇ ਦਾਣੇ ਬਣਾ ਗਏ ਉਹ ਤਾਂ ਬਈ ਗਏ ਬਾਅਦ ਚ, ਤੇ ਜਿਹੜੇ ਸੀਗੇ ਕੱਚੇ ਉਹ ਡਿੱਗ ਪਏ। ਇਹ ਬਈ ਝਖੇੜਾ ਆਇਆ ਸਵੇਰ ਸਵੇਰ ਤਿੰਨ ਵੱਜ ਕੇ ਤੇ ਪੰਜਾਹ ਕੁ ਮਿੰਟ ਦੇ ਆਸੇ-ਪਾਸੇ ਜਿਵੇਂ ਆਹ ਦਾਣੇ ਬਣੇ ਵੇ ਆ, ਤੇ ਇਹ ਬਾਸਮਤੀ ਇਹ ਵੀ ਇਹ ਨਹੀਂ ਡਿੱਗਿਆ, ਤੇ ਇਹਦੇ ਨਾਲ ਪਰੇ ਸੀਗਾ ਕੱਚਾ, ਅਜੇ ਪੂਰਾ ਬਣਿਆ ਨਹੀਂ ਸੀ, ਤੇ ਉਹ ਡਿੱਗ ਪਿਆ। ਜਾਂ ਤਾਂ ਜਿੱਥੇ ਪਾਣੀ ਜ਼ਿਆਦਾ ਖੜਾ ਸੀ ਪਹਿਲਾਂ ਝੋਨੇ 'ਚ ਉਹ ਡਿੱਗ ਪਏ ਬਈ, ਤੇ ਜਾਂ ਜਿੱਥੇ ਪਿੱਛੋਂ ਰੇਹ ਪਾਤੀ ਉਹ ਡਿੱਗ ਪਏ। ਤੇ ਆਹ ਇੱਧਰ ਦੂਜੇ ਝੋਨੇ ਆ, ਜਿਵੇਂ ਵੇਖ ਲਓ ਤੁਸੀਂ ਮੋਟਾ ਝੋਨਾ, ਇਹ ਨਹੀਂ ਡਿੱਗੇ, ਹਾਈਬ੍ਰਿਡ ਡਿੱਗ ਪਏ। ਮੋਟੇ ਝੋਨੇ ਜਿਹੜੇ ਹਾਈਬ੍ਰਿਡ ਸੀ ਉਹ ਵੀ ਬਹੁਤ ਡਿੱਗੇ ਆ। ਆ ਜਾ ਓ ਸੁੱਖੇ, ਆ ਦੇਖੋ, ਤੇ ਉਹ ਉਧਰ ਐਂ ਡਿੱਗਿਆ ਬਈ। ਤੇ ਕਈ ਕਈ ਝੋਨੇ ਅਸੀਂ ਵੇਖੇ ਵੀ ਜਮਾਂ ਨਾ ਬਾਸਮਤੀ ਜਿਵੇਂ ਨਾ ਵੀ ਸੁਹਾਗਾ ਵੱਜਿਆ ਹੁੰਦਾ, ਐਂ ਕਰਤੇ। ਕੱਚੇ ਝੋਨੇ ਆ ਜੇ, ਤੇ ਆਪਾਂ ਵੀ ਪਹਿਲਾਂ ਹੀ ਹਿਸਾਬ ਲਾਉਣ ਲੱਗ ਪੈਂਦੇ ਆ ਵੀ ਐਂ ਹੋ ਜੂ, ਇੰਨਾ ਨਿਕਲ ਆਊ ਤੇ ਇੰਨੇ ਦਾ ਹੋ ਜੂ। ਇਹ ਬਈ ਹਿਸਾਬ ਕਿਤਾਬ ਤਾਂ ਪਰਮਾਤਮਾ ਲਾਉਂਦਾ ਤੇ ਉਹਦੇ ਕੋਲੇ ਲੱਗੇ ਪਏ ਆ। ਉਹਨੇ ਤਾਂ ਨਾ ਬਸ ਐਂ ਨਹੀਂ ਕਰਨੇ ਹੁੰਦੇ ਚੱਕਾਂ ਤੇ ਵੀ ਕਿਹਨੂੰ ਕਿੰਨੇ ਦੇਣਾ, ਕਿਹਨੂੰ ਕਿੰਨੇ ਦੇਣਾ। ਆ ਇੱਧਰਲੇ ਪਾਸੇ ਆਪਣਾ ਮੋਟਾ ਝੋਨਾ ਵੀ ਜਿੱਧਰੋਂ ਜਿੱਧਰ ਪਾਣੀ ਜ਼ਿਆਦਾ ਖੜਦਾ ਥੋੜ੍ਹਾ ਜਿਹਾ, ਉੱਧਰਲੇ ਪਾਸਿਓਂ ਲੈਫ ਗਿਆ। ਚਲੋ ਇੰਨੇ ਕੁ ਤਾਂ ਫਿਰ ਚੱਲ ਜਾਂਦਾ ਬਾਹਲਾ ਵੀ। ਬਈ ਝਖੇੜਾ ਸੀ ਬਹੁਤ, ਹਨੇਰ ਸੀ ਬਹੁਤ। ਆ ਬਾਸਮਤੀ ਆਪਣਾ ਜਿਹੜੇ ਬਈ ਮੋਟੇ ਝੋਨੇ ਉਹ ਤਾਂ ਆਪਣੇ ਤਾਂ ਡਿੱਗਿਆ ਆਹੀ ਜਿਹੜਾ ਆਪਾਂ ਤੁਹਾਨੂੰ ਆ ਵਿਖਾਉਣੇ ਆ, ਇਹ ਹੋਊਗਾ ਕਨਾਲ ਕੁ ਥਾਂ। ਤੇ ਜਿਹੜੇ ਬਾਸਮਤੀ ਆ ਉਹ ਬਹੁਤ ਡਿੱਗੇ ਆ।
ਆਹ ਗਾਜਰਾਂ ਵਿੱਚ ਖੇੜੇ ਨੇ ਵੇਖੋ ਬਈ ਕਿਵੇਂ ਕੀਤੀ ਮੂਲੀਆਂ ਤੇ ਪਾਲਕ ਦੀ ਦਫਾ ਪੱਟਤੀ।